ਜਾਣ ਨੂੰ ਜੀ ਨਹੀਂ ਕਰਦਾ, ਹੁਣ ਜੀ ਲੱਗ ਗਿਆ ਕਿਉਂਕਿ ਗ੍ਰਿਡ ਉੱਥੇ ਆ ਗਿਆ ਨਾ। ਉਹ ਨਾ ਗ੍ਰਿਡ ਦੇ ਕੋਲੇ ਖੜ ਕੇ ਫੋਟੋ ਐ ਪਾਉਂਦੇ ਆ ਜਿਵੇਂ ਕਿਤੇ ਆਪਾਂ ਬਾਹਰਲੇ ਦੇਸ਼ ਨਹੀਂ ਜਾ ਕੇ ਪਾਉਂਦੇ ਹੁੰਦੇ, ਗ੍ਰਿਡ ਕੋਲੇ ਖੜ ਕੇ ਉਂਗਲਾਂ ਕਰਦੇ ਵੀ ਆਹ ਆ ਗਿਆ। ਆਖਦੇ ਜਿਹੜੇ ਪਿੰਡਾਂ 'ਚ ਬੈਠੇ ਕਹਿੰਦੇ ਸੀ ਨਾ ਵੀ ਕੀ ਲੈ ਲੈਣਗੇ, ਆਹ ਲੈ ਲਿਆ ਗ੍ਰਿਡ, ਉਹ ਆ ਗਿਆ ਤੇ ਲੱਗਣ ਲੱਗਿਆ, ਵਿਖਾਵਾਂਗੇ ਤੁਹਾਨੂੰ ਚਲਾ ਕੇ। ਲੋਕਾਂ ਦਾ ਏਕਾ ਜਿਹੜਾ ਬਹੁਤ ਵੱਡੀ ਚੀਜ਼ ਹੁੰਦੀ ਆ।
ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕ ਹੈ ਕਿਉਂਕਿ ਪਿਛਲੇ ਸਾਲ ਤੇ ਲੱਗੇ ਹੋਏ ਆ, ਕਿੰਨੀ ਕੁ ਖੁਸ਼ੀ ਹੋ ਰਹੀ ਪਹਿਲਾਂ ਤਾਂ ਉਹ ਜ਼ਰੂਰ ਸਾਂਝੀ ਕਰੋ ਦਰਸ਼ਕਾਂ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀ ਬਹੁਤ ਹੋ ਰਹੀ ਹੈ। ਜਿਹੜੇ ਅਸੀਂ ਮਿਸ਼ਨ ਨੂੰ ਲੈ ਕੇ ਬੈਠੇ ਸੀਗੇ, ਪਿਛਲੇ ਸਾਲ ਦਾ ਸਾਡਾ ਇਹ ਸੰਘਰਸ਼ ਚੱਲਦਾ ਆ ਰਿਹਾ। ਪਿਛਲੇ ਸਾਲ ਵੀ ਇਸੇ ਦਿਨਾਂ 'ਚ ਹੀ ਤੁਹਾਨੂੰ ਪਤਾ ਸੀ ਇੱਥੇ ਬੈਠੇ ਸੀਗੇ। ਪਿਛਲੇ ਸਾਲ ਅਸੀਂ ਵਿਸ਼ਵਾਸ ਕਰਕੇ ਪ੍ਰਸ਼ਾਸਨ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਤੁਹਾਡਾ ਗ੍ਰਿਡ ਸਿਆਲਾਂ 'ਚ ਆਪਾਂ ਵੱਡਾ ਕਰ ਦਾਂਗੇ। ਅਸੀਂ ਧਰਨਾ ਚੱਕਤਾ ਸੀਗਾ, ਪਰ ਐਤਕੀ ਵੀ ਉਹ ਆ ਕੇ ਪਹਿਲਾਂ ਜਦੋਂ ਸਾਡੇ ਨਾਲ ਪਹਿਲੀ ਵਾਰ ਮਿਲੇ ਆ, ਉਹਨਾਂ ਨੇ ਇਹੀ ਕਿਹਾ ਸੀਗਾ ਵੀ ਕੋਈ ਗੱਲ ਨਹੀਂ, ਆਪਣਾ ਗ੍ਰਿਡ ਵੱਡਾ ਹੋ ਜਾਊਗਾ। ਪਰ ਅਸੀਂ ਨਹੀਂ ਵਿਸ਼ਵਾਸ ਕੀਤਾ ਉਹਨਾਂ ਤੇ। ਅਸੀਂ ਇੱਕੋ ਹੀ ਮੰਗ ਸੀਗੀ ਵੀ ਜਿੱਦੇ ਗ੍ਰਿਡ ਵੱਡਾ ਹੋਊਗਾ, ਟਰਾਂਸਫਾਰਮ ਇੱਥੇ ਚੱਲ ਕੇ ਆ ਜਾਊਗਾ ਪੱਤੋ ਹੀਰਾ ਸਿੰਘ, ਉਸ ਦਿਨ ਅਸੀਂ ਧਰਨਾ ਚੱਕਾਂਗੇ। ਅੱਜ ਬਹੁਤ ਖੁਸ਼ੀ ਹੋਈ ਆ। ਸ਼ਨੀਵਾਰ ਦਾ ਟਾਈਮ ਲਿਆ ਸੀ ਉਹਨਾਂ ਨੇ, ਪਰ ਅੱਜ ਹੀ ਪਹੁੰਚ ਗਿਆ ਆਪਣੇ ਕੋਲ ਟਰਾਂਸਫਾਰਮ ਜੀ।
ਔਰ ਐਸਾ ਕ੍ਰੈਡਿਟ ਕਿਹਨੂੰ ਦੇਣਾ ਚਾਹੋਗੇ? ਕਿਉਂਕਿ ਦੇਖੋ, ਪਹਿਲਾਂ ਕਿਸਾਨਾਂ ਨੇ ਸ਼ੁਰੂਆਤ ਕੀਤੀ, ਉਸ ਤੋਂ ਬਾਅਦ ਰਾਜਨੀਤਿਕ, ਸਮਾਜਿਕ, ਧਾਰਮਿਕ ਸਾਰੀਆਂ ਸ਼ਖਸੀਅਤਾਂ ਇੱਥੇ ਪਹੁੰਚੀਆਂ।
ਕ੍ਰੈਡਿਟ ਤਾਂ ਜੀ ਮੰਨ ਲਓ ਕਿਸਾਨਾਂ ਨੂੰ ਆ ਜਾਂਦਾ ਇਸ ਚੀਜ਼ ਦਾ ਬਹੁਤ ਵੱਡਾ ਹਨਾ, ਜਿਹੜੇ ਇਹਨਾਂ ਨੇ ਮੰਨ ਲਓ ਸਾਰਿਆਂ ਨੇ ਹੰਭਲਾ ਮਾਰਿਆ, ਇੰਨੇ ਵੱਡੇ ਇਕੱਠ ਜਿੱਥੇ ਇਕੱਠੇ ਹੋਏ ਆ। ਤੇ ਅਸੀਂ ਧੰਨਵਾਦ ਕਰਨਾ ਚਾਹੁੰਦੇ ਆ ਡੀਐਸਪੀ ਸਾਹਿਬ ਦਾ, ਤਹਿਸੀਲਦਾਰ ਮੈਡਮ ਦਾ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। ਉਹ ਆਏ ਸੀਗੇ ਇੱਥੇ ਪਹਿਲੇ ਦਿਨ, ਉਹਨਾਂ ਨੇ ਸਾਡੀ ਗੱਲਬਾਤ ਡੀਸੀ ਸਾਹਿਬ ਕੋਲ ਪਹੁੰਚਾਈ ਆ, ਉਹਨਾਂ ਦੇ ਥਰੂ ਉਹਨਾਂ ਨੇ ਮੀਟਿੰਗ ਪ੍ਰਸ਼ਾਸਨ ਨਾਲ ਸੱਦੀ ਆ ਤੇ ਉਹਨਾਂ ਨੂੰ ਅਸੀਂ ਇਹ ਧੰਨਵਾਦ ਉਹਨਾਂ ਦਾ ਹੀ ਜ਼ਰੂਰ ਕਰਨਾ ਚਾਹੁੰਦੇ ਆ ਵੀ ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਜੀ।
ਇਸੇ ਤਰ੍ਹਾਂ ਅੰਕਲ, ਤੁਹਾਡੇ ਦੁਆਰਾ ਕੀਤੇ ਗਏ ਪ੍ਰੋਟੈਸਟ ਨੂੰ ਬੜਾ ਸਕਸੈਸਫੁਲ ਤਰੀਕੇ ਨਾਲ ਕਾਮਯਾਬ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਸਕਸੈਸਫੁਲ ਤਾਂ ਹੈ ਜੀ ਵੀ ਸਾਰੇ ਲੋਕਾਂ ਦੇ ਨਾਲ ਹੀ ਜਿਹੜਾ ਸੀਗਾ ਸਾਰਿਆਂ ਦਾ ਸਹਿਯੋਗ ਸੀ। ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ ਸੀ, ਕਿਉਂਕਿ ਅਸੀਂ ਨਿਹਾਲ ਸਿੰਘ ਵਾਲੇ ਜਦੋਂ ਆ ਕੇ ਬੈਠੇ ਆ, ਪਿਛਲੇ ਸਾਲ ਵੀ ਜਾਂ ਇਸ ਵਾਰ ਵੀ, ਸਾਡਾ ਨਿਹਾਲ ਸਿੰਘ ਵਾਲੇ ਦੇ ਜਿਹੜੇ ਦੁਕਾਨਦਾਰ ਵੀਰ ਆ, ਉਹਨਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਕਿਉਂਕਿ ਜੇ ਸਾਨੂੰ ਉਹ ਹੀ ਨਾ ਇੱਥੇ ਬਹਿਣ ਦਿੰਦੇ ਤੇ ਫਿਰ ਸਾਥੋਂ ਇੱਥੇ ਜਿਹੜਾ ਧਰਨਾ ਪ੍ਰੋਟੈਸਟ ਜਿਹੜਾ ਨਹੀਂ ਲੱਗਣਾ ਸੀ। ਉਹਨਾਂ ਨੇ ਸਾਡਾ ਪੂਰਨ ਤੌਰ ਤੇ ਜਿਹੜਾ ਸਾਡਾ ਸਾਥ ਦਿੱਤਾ, ਸਾਨੂੰ ਵਿਸ਼ਵਾਸ ਵੀ ਦਿਵਾਇਆ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ। ਕਿਸੇ ਵੀ ਚੀਜ਼ ਦੀ ਸਾਨੂੰ ਜ਼ਰੂਰਤ ਪਈ ਆ ਸਮੇਂ-ਸਮੇਂ ਤੇ ਉਹਨਾਂ ਨੇ ਹਰੇਕ ਚੀਜ਼ ਸਾਨੂੰ ਮੁਹੱਈਆ ਕੀਤੀ ਆ। ਇੱਥੋਂ ਤੱਕ ਕਿ ਜੇ ਕਿਸੇ ਦੁਕਾਨ ਤੋਂ ਅਸੀਂ ਕੋਈ ਚੀਜ਼ ਵੀ ਲੈਣ ਜਾਂਦੇ ਸੀ ਤੇ ਉਹਨਾਂ ਨੇ ਸਾਥੋਂ ਇਹਦਾ ਪੈਸਾ ਨਹੀਂ ਲਿਆ ਕਿਸੇ ਚੀਜ਼ ਦਾ ਵੀ। ਜੇ ਕੋਈ ਸਾਡਾ ਵਲੰਟੀਅਰ ਲੈਣ ਵੀ ਉੱਠ ਜਾਂਦਾ ਇਹਨਾਂ ਕਿਸੇ ਤੋਂ ਗਲਾਸ, ਕਿਸੇ ਤੋਂ ਕੌਲੀ, ਤਾਂ ਉਹਨਾਂ ਨੇ ਇਸ ਚੀਜ਼ ਦਾ ਸਾਥੋਂ ਪੈਸਾ ਨਹੀਂ ਲਿਆ, ਕਿਉਂਕਿ ਉਹਨਾਂ ਨੇ ਕਿਹਾ ਵੀ ਤੁਸੀਂ ਸਾਡੇ ਭਰਾ ਹੋ, ਜੇ ਤੁਸੀਂ ਦੁਖੀ ਆ ਕੇ ਹੋ ਕੇ ਅੱਜ ਬੈਠੇ ਆ, ਅਸੀਂ ਤੁਹਾਡਾ ਸਮਰਥਨ ਕਰਦੇ ਹਾਂ, ਤੁਹਾਡਾ ਸਾਥ ਦਿੰਦੇ ਹਾਂ।
ਸਿਆਸਤ ਦੀ ਗੱਲ ਕਰੀਏ ਤਾਂ ਦੇਖੋ, ਮੌਜੂਦਾ ਸਰਕਾਰ ਦੇ ਨੁਮਾਇੰਦਿਆਂ ਦਾ ਹੱਕ ਬਣਦਾ ਇੱਥੇ ਆਉਣ ਦਾ, ਪਰ ਅਸੀਂ ਦੇਖ ਰਹੇ ਹਾਂ ਪਿਛਲੇ 3-4 ਦਿਨਾਂ ਤੋਂ ਵਿਰੋਧੀ ਧਿਰਾਂ ਆ ਕੇ ਇੱਥੇ ਸਾਥ ਦੇ ਰਹੀਆਂ ਨੇ। ਤੁਹਾਡਾ ਕਿਵੇਂ ਦੇਖਦੇ ਹੋ?
ਇਹ ਤਾਂ ਜੀ ਤੁਹਾਨੂੰ ਪਿਛਲੇ ਸਾਲ ਵੀ, ਜਗਵੀਰ ਜੀ ਤੁਸੀਂ ਵੀ ਇੱਥੇ ਹੀ ਸੀ, ਪਿਛਲੇ ਸਾਲ ਵੀ ਤੁਹਾਨੂੰ ਪਤਾ ਹੀ ਹੈ ਵੀ ਪਿਛਲੇ ਸਾਲ ਜਿਹੜਾ ਧਰਨਾ ਪ੍ਰੋਟੈਸਟ ਪਹਿਲਾਂ ਅਸੀਂ ਸ਼ੁਰੂ ਦੇ ਵਿੱਚ ਸਰਦਾਰ ਮਨਜੀਤ ਸਿੰਘ ਐਮਐਲਏ ਦੇ ਬਾਰ ਦੇ ਵਿੱਚ ਕੀਤਾ ਸੀ ਤੇ ਉਸ ਟਾਈਮ ਤੇ ਤੁਸੀਂ ਲਾਈਵ ਵੀ ਕੀਤਾ ਸੀ ਉੱਥੋਂ, ਕਿਉਂਕਿ ਐਮਐਲਏ ਸਾਹਿਬ ਉਸ ਟਾਈਮ ਤੇ ਵੀ ਕੈਨੇਡਾ ਗਏ ਹੋਏ ਸੀ ਤੇ ਇਸ ਵਾਰ ਵੀ ਕੈਨੇਡਾ ਗਏ ਹੋਏ ਆ। ਬਾਕੀ ਦੂਜੀ ਗੱਲ ਰਹੀ ਜਿਹੜੀ ਤੁਸੀਂ ਕਰਦੇ ਆ ਵੀ ਲੀਡਰਾਂ ਦੀ, ਸਿਆਸੀ ਲੀਡਰਾਂ ਦੀ ਜਾਂ ਐਮਐਲਏ ਸਾਹਿਬ ਦੀ, ਪਿਛਲੇ ਸਾਲ ਨਾ ਇੱਕ ਦਫ਼ਤਰੀ ਟੀਮ ਆਈ ਸੀਗੀ ਜੀ ਉਹਨਾਂ ਦੀ। ਮੈਂ ਪਹਿਲਾਂ ਵੀ ਤੁਹਾਨੂੰ ਕਹਿ ਕੇ ਹਟਿਆ ਵੀ ਮੈਂ 47 ਸਾਲ ਦੀ ਉਮਰ ਹੋ ਗਈ ਮੇਰੀ, ਮੈਂ 47 ਸਾਲ ਦੇ ਵਿੱਚ ਆ ਕਮਲਜੀਤ ਬਰਾੜ ਸਾਹਿਬ ਬੈਠੇ ਆ, ਇਹਨਾਂ ਦੀ ਸਰਕਾਰ ਵੀ ਰਹੀ ਆ, ਅਕਾਲੀ ਦਲ ਦੀ ਸਰਕਾਰ ਵੀ ਰਹੀ ਆ, ਪਰ ਮੈਂ ਕਦੇ 47 ਸਾਲ ਦੀ ਉਮਰ ਦੇ ਵਿੱਚ ਕੋਈ ਦਫ਼ਤਰੀ ਟੀਮ ਬਣਦੀ ਨਹੀਂ ਦੇਖੀ। ਇਹ ਜ਼ਿੰਦਗੀ 'ਚ ਪਹਿਲੀ ਵਾਰ ਹੋਇਆ ਵੀ ਜਿਹੜੀ ਦਫ਼ਤਰੀ ਟੀਮ ਬਣੀ ਆ। ਪਿਛਲੀ ਵਾਰ ਇੱਥੇ ਦਫ਼ਤਰੀ ਟੀਮ ਆਈ ਸੀ ਤੇ ਮੈਂ ਉਸ ਟਾਈਮ ਤੇ ਮੈਂ ਹੀ ਲੈਕਚਰ ਕਰ ਰਿਹਾ ਸੀ, ਮੈਂ ਇਹ ਬੋਲਿਆ ਵੀ ਸੀ ਵੀ ਇਹ ਘੜੰਮ ਚੌਧਰੀ ਆ ਪਿੰਡਾਂ ਦੇ, ਤੇ ਅੱਜ ਵੀ ਮੈਂ ਉਹ ਘੜੰਮ ਚੌਧਰੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵੀ ਉਹ ਹਜੇ ਵੀ ਡਰੇ ਬੈਠੇ ਆ, ਝੋਨਾ ਉਹਨਾਂ ਦਾ ਵੀ ਸੁੱਕਦਾ, ਇਹਦੇ 'ਚ ਕੋਈ ਸ਼ੱਕ ਨਹੀਂ ਵੀ ਉਹਨਾਂ ਦੇ ਝੋਨੇ 'ਚ ਕੋਈ ਸਪੈਸ਼ਲ ਲਾਈਟ ਜਾਂਦੀ ਆ ਜਾਂ ਉਹਨਾਂ ਨੂੰ ਕੋਈ ਸਪੈਸ਼ਲ ਕੱਸੀ ਦਾ ਪਾਣੀ ਆਉਂਦਾ। ਮੇਰੇ ਪਿੰਡ ਦੇ 2-3 ਬੰਦੇ ਆ, ਉਹਨਾਂ ਨੇ ਮੇਰੇ ਤੇ ਇਤਰਾਜ਼ ਵੀ ਜਤਾਇਆ। ਸਾਡੇ 2-3 ਬੰਦਿਆਂ ਨੂੰ, ਮੇਰੇ ਜਿਹੜੇ ਯਾਰ ਦੋਸਤ ਆ, ਉਹਨਾਂ ਨੂੰ ਫੋਨ ਕਰਕੇ ਕੱਲ ਇਹ ਗੱਲ ਵੀ ਕਹੀ ਆ, ਯਾਰ ਸ਼ਿੰਦਰ ਸਾਡੇ ਖਿਲਾਫ ਉੱਥੇ ਕੀ ਬੋਲੀ ਜਾਂਦਾ ਯਾਰ। ਪਰ ਮੈਂ ਇਹ ਗੱਲ ਕਹਿੰਦਾ ਵੀ ਜੇ ਸਾਡਾ ਇਹ ਪ੍ਰੋਟੈਸਟ ਲਗਾਤਾਰ ਜਾਰੀ ਰਹੂਗਾ ਨਾ, ਜੇ ਉਹ ਉਹਨਾਂ ਬੰਦਿਆਂ ਨੂੰ ਮੇਰੇ ਤੋਂ ਇੰਨੀ ਹੋਈ ਜੈਲਸ ਆ ਜਾਂ ਦੁੱਖ ਹੈ, ਮੈਂ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਨਾਮ ਵੀ ਲਊਂਗਾ ਕੱਲੇ ਕੱਲੇ ਦਾ, ਕੱਲੇ ਸਾਡੇ ਪਿੰਡ ਵਾਲਿਆਂ ਦਾ ਨਹੀਂ, ਜਿਹੜੇ 4-5 ਉਹ ਦਫ਼ਤਰੀ ਟੀਮ ਦੇ ਜਿਹੜੇ ਘੜੰਮ ਚੌਧਰੀ ਸੀ ਨਾ, ਉਹਨਾਂ ਦਾ ਮੈਂ ਨਾਮ ਵੀ ਲਊਂਗਾ, ਜਨਤਕ ਕਰੂੰਗਾ ਨਾ।
ਗੁਰਭੇਜ, ਪਹਿਲਾਂ ਸਿਹਤ ਦੱਸੋ ਕਿਵੇਂ ਆ, ਕਿਉਂਕਿ ਕੱਲ ਸਾਨੂੰ ਪਤਾ ਲੱਗਾ ਤੁਹਾਨੂੰ ਉਲਟੀਆਂ ਲੱਗ ਗਈਆਂ ਸੀ ਔਰ ਵੀਡੀਓ ਦੇ ਵਿੱਚ ਵੀ ਉਦਾਂ ਹੀ ਬੋਲਿਆ ਜਾ ਰਿਹਾ।
ਬਿਲਕੁਲ ਬਿਲਕੁਲ ਵੀਰੇ, ਸਿਹਤ ਠੀਕ ਆ ਅੱਗੇ ਨਾਲੋਂ। ਕੱਲ ਤਾਂ ਫਿਰ ਜ਼ਿਆਦੇ ਹੋ ਗਿਆ ਨਾ, ਅੱਜ ਠੀਕ ਆ। ਕੁਝ ਦਵਾਈ ਮੇਰੇ ਆਪਦੇ ਕੋਲੇ ਮੈਡੀਸਨ ਹੈਗੀ, ਮੈਂ ਇੱਥੇ ਹੀ ਲੈ ਲੈਣਾ। ਜਾਣ ਨੂੰ ਜੀ ਨਹੀਂ ਕਰਦਾ, ਹੁਣ ਜੀ ਲੱਗ ਗਿਆ ਕਿਉਂਕਿ ਗ੍ਰਿਡ ਉੱਥੇ ਆ ਗਿਆ ਨਾ, ਜੀ ਲੱਗਣ ਲੱਗ ਗਿਆ। ਤੇ ਬਜ਼ੁਰਗ ਹੁਣ ਕਹਿਣ ਲੱਗ ਗਏ ਵੀ ਹਾਂ, ਤਕੜੇ ਹੋ ਕੇ ਜਿਹੜਾ ਤੁਸੀਂ ਕੰਮ ਕੀਤਾ, ਇਹ ਕੰਮ ਸਿਰੇ ਵੀ ਚੜਿਆ, ਨੇਤਰੇ ਵੀ ਚੜਿਆ।
ਔਰ ਲਾਈਟ ਤਾਂ ਫਿਰ ਵੀ ਜਿਹੜੀ ਨਹੀਂ ਹੈਗੀ।
ਨਹੀਂ, ਲਾਈਟ ਦੀ ਦਿੱਕਤ ਆਊਗੀ ਵੀਰੇ, 1-2 ਦਿਨ ਆਊਗੀ, ਕਿਉਂਕਿ ਉਹਨੇ ਫਿੱਟ ਹੋਣਾ, ਫਿੱਟ ਹੋਣਾ। ਇਹ ਜਿਹੜਾ ਗ੍ਰਿਡ ਆਊਗਾ, ਇਹਨੂੰ 3-4 ਦਿਨ ਤਾਂ ਲੱਗਣਗੇ ਫਿੱਟ ਹੋਣ ਵੀਰੇ।
ਫਿਰ ਸਟੇਜ ਤੋਂ ਗੱਲ ਬੋਲੀ ਗਈ ਹੈ ਕਿ ਜਿਹੜਾ ਟ੍ਰੇਨ ਦੀ ਤਰ੍ਹਾਂ ਇੱਥੋਂ ਦੀ ਗ੍ਰਿਡ ਜਾਂ ਨਵਾਂ ਟਰਾਂਸਫਾਰਮ ਨਿਕਲੇ ਫੇਰ ਹੀ ਉੱਠਾਂਗੇ, ਕਿਉਂਕਿ ਜ਼ਿਆਦਾਤਰ ਲੋਕਾਂ ਨੇ ਅਜੇ ਸ਼ਾਇਦ ਵੀਡੀਓ ਵੀ ਨਹੀਂ ਦੇਖੀ ਹੈ, ਕੁਝ ਕੁ ਲੋਕਾਂ ਨੂੰ ਪਤਾ ਹੀ ਗੱਲ ਦਾ ਕੋਈ ਜ਼ਿਕਰ ਕਰਾਂਗੇ, ਪਰ ਉਹ ਜਿਹੜੀ ਚੀਜ਼ ਆ ਉਹ ਸੱਚ ਹੋ ਗਈ ਔਰ ਤੁਹਾਡੇ ਸਾਥੀ ਸੀ ਉੱਥੇ ਤੇਲ ਚੋ ਕੇ ਉਹਨਾਂ ਨੇ ਸਵਾਗਤ ਕੀਤਾ, ਕਿਵੇਂ ਲੱਗਾ?
ਬਿਲਕੁਲ ਬਿਲਕੁਲ, ਉਹਨਾਂ ਨੂੰ ਖੁਸ਼ੀ ਸੀਗੀ ਜੀ। ਉਹਨਾਂ ਗ੍ਰਿਡ ਦੇ ਕੋਲੇ ਖੜ ਕੇ ਫੋਟੋ ਐ ਪਾਉਂਦੇ ਆ ਜਿਵੇਂ ਕਿਤੇ ਆਪਾਂ ਬਾਹਰਲੇ ਦੇਸ਼ ਨਹੀਂ ਜਾ ਕੇ ਪਾਉਂਦੇ ਹੁੰਦੇ, ਗ੍ਰਿਡ ਕੋਲੇ ਖੜ ਕੇ ਉਂਗਲਾਂ ਕਰਦੇ ਵੀ ਆਹ ਆ ਗਿਆ। ਤੇ ਬਾਕੀ ਮੈਂ ਉਹਨਾਂ ਨੂੰ ਦੱਸਦਾ ਜਿਹੜੇ ਪਿੰਡਾਂ 'ਚ ਬੈਠੇ ਕਹਿੰਦੇ ਸੀ ਨਾ ਵੀ ਕੀ ਲੈ ਲੈਣਗੇ, ਆਹ ਲੈ ਲਿਆ ਗ੍ਰਿਡ, ਉਹ ਆ ਗਿਆ ਤੇ ਲੱਗਣ ਲੱਗਿਆ, ਵਿਖਾਵਾਂਗੇ ਤੁਹਾਨੂੰ ਚਲਾ ਕੇ। ਲੋਕਾਂ ਦਾ ਇੱਕ ਆ ਜਿਹੜਾ ਬਹੁਤ ਵੱਡੀ ਚੀਜ਼ ਹੁੰਦੀ ਆ।
ਮੀਡੀਆ ਦਾ ਕਿੰਨਾ ਕੁ ਰੋਲ ਰਿਹਾ ਇਹਦੇ ਵਿੱਚ?
ਮੀਡੀਆ ਦਾ ਬਹੁਤ ਵੱਡਾ ਰੋਲ ਆ। ਮੀਡੀਆ ਨੂੰ ਵੀ ਟਰਾਂਸਫਾਰਮ ਅਸੀਂ ਲੈ ਕੇ ਦਿੱਤਾ, ਕਿਉਂਕਿ ਜੇ ਅਸੀਂ ਨਾ ਟਰਾਂਸਫਾਰਮ ਦਾ ਮੀਡੀਆ ਫੋਨ ਕਿੱਥੋਂ ਚਾਰਜ ਕਰਦਾ? ਇਹਨਾਂ ਨੂੰ ਵੀ ਅਸੀਂ ਟਰਾਂਸਫਾਰਮ ਲਿਆ ਕੇ ਤਾਂ ਇਹਨਾਂ ਨੂੰ ਵੀ ਖੁਸ਼ੀ ਆ, ਸਾਨੂੰ ਵੀ ਖੁਸ਼ੀ।
ਹਾਂਜੀ, ਦੱਸੇ ਬਈ, ਮੋਰਚਾ ਜਿਹੜਾ ਫਤਿਹ ਹੋ ਚੁੱਕਿਆ। ਤੁਹਾਡੇ ਸਾਥੀ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਸੋਸ਼ਲ ਮੀਡੀਆ ਤੇ, ਜਿਵੇਂ ਨਵੇਂ ਘਰ ਦੇ ਵਿੱਚ ਕੋਈ ਸਾਧਨ ਆਉਂਦਾ ਤੇ ਇਹਨਾਂ ਨੇ ਤੇਲ ਚੋ ਕੇ ਗ੍ਰਿਡ ਦੇ ਉੱਪਰ ਸਵਾਗਤ ਕੀਤਾ ਨਵੇਂ ਟਰਾਂਸਫਾਰਮਰ ਦਾ। ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਬਹੁਤ ਖੁਸ਼ੀ ਦੀ ਗੱਲ ਹੈ ਬਈ 4 ਦਿਨਾਂ ਤੋਂ ਸਾਡਾ ਸੰਘਰਸ਼ ਚੱਲ ਰਿਹਾ ਸੀ, ਉਹ ਅਸੀਂ ਸੰਘਰਸ਼ ਅੱਜ ਜਿੱਤ ਲਿਆ ਹੈ। ਤਾਂ ਸਾਰਿਆਂ ਦਾ ਮਨ ਇਹ ਸੀ ਕਿ ਵੀ ਇਹਦਾ ਆਏ ਦਾ ਤੇਲ ਚੋ ਕੇ ਸਵਾਗਤ ਕੀਤਾ ਜਾਵੇ। ਫੇਰ ਵੀ ਸਾਡੇ ਕਿਸਾਨ ਚੰਗੇ ਨੇ, ਉਦਘਾਟਨ ਵੀ ਫੇਰ ਵੀ ਅਸੀਂ ਐਕਸੀਅਨ ਸਾਹਿਬ ਤੋਂ ਹੀ ਕਰਾਇਆ, ਉਦਘਾਟਨ ਅਸੀਂ ਆਪ ਨਹੀਂ ਕੀਤਾ। ਸਾਨੂੰ ਬਹੁਤ ਖੁਸ਼ੀ ਹੈ ਇਸ ਚੀਜ਼ ਦੀ।
ਔਰ ਪਬਲਿਕ ਦਾ ਕਿੰਨਾ ਕੁ ਸਹਿਯੋਗ ਹੈ?
ਪਬਲਿਕ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ ਜੀ। ਸਾਨੂੰ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਈ, ਸ਼ਹਿਰ ਨਿਵਾਸੀਆਂ ਨੇ ਸਾਨੂੰ ਖਾਣ ਪੀਣ ਦਾ ਪ੍ਰਬੰਧ ਕੀਤਾ ਗਿਆ। ਸਾਰਾ ਦਿਨ ਇੱਥੇ ਕੋਲਡ ਡਰਿੰਕ ਚਲੀ ਗਏ, ਕੋਈ ਪ੍ਰਸ਼ਾਦਾ, ਕਿਸੇ ਨੇ ਸਾਨੂੰ ਪਾਣੀ ਬਣਾ ਕੇ ਲਿਆਂਦਾ, ਕਿਸੇ ਨੇ ਨਿੰਬੂ ਪਾਣੀ, ਕਿਸੇ ਨੇ ਚੌਲ, ਹਰ ਤਰ੍ਹਾਂ ਦੀ ਸਾਨੂੰ ਸਹੂਲਤ ਦਿੱਤੀ। ਅਸੀਂ ਸ਼ਹਿਰ ਨਿਵਾਸੀਆਂ ਨੇ ਬਹੁਤ ਧੰਨਵਾਦ ਕਰਦੇ
ਜਿਵੇਂ ਵੀ ਪਹਿਲੇ ਦਿਨ ਆਏ ਸੀ, ਬੜਾ ਆਪਾਂ ਕਹਿ ਲਈਏ ਕਿ ਪੂਰੀ ਭੜਾਸ ਕੱਢੀ।
ਹਾਂਜੀ।
ਹੁਣ 2 ਦਿਨ ਅਜੇ ਹੋਰ ਲੱਗਦੇ ਆ।
ਹਾਂਜੀ।
ਸ਼ਾਂਤਮਈ ਤਰੀਕੇ ਨਾਲ ਚੱਲੂਗਾ ਕਿ ਕੰਮ ਗਰਮ?
ਨਹੀਂ, ਸ਼ਾਂਤਮਈ ਤਰੀਕੇ ਨਾਲ, ਪਹਿਲਾਂ ਤੋਂ ਵੀ ਸ਼ਾਂਤਮਈ ਹੈ। ਕੋਈ ਵੀ ਸੰਘਰਸ਼ ਆ, ਸ਼ਾਂਤਮਈ ਤਰੀਕੇ ਨਾਲ ਹੀ ਜਿੱਤਿਆ ਜਾ ਸਕਦਾ ਹੈ।